ਸੱਤ ਸਮੁੰਦਰੋਂ ਪਾਰ ਆ ਕੇ ਤੁਹਾਡੇ ਦੇਸ਼ ਤੇ ਕਬਜ਼ਾ ਕੀਤਾ ਹੈ। ਬਿਲਕੁਲ ਬਗਾਨੇ ਬੰਦੇ ਨੇ, ਉਹਨਾਂ ਨੇ ਤੁਹਾਨੂੰ ਗੁਲਾਮ ਬਣਾਇਆ ਹੋਇਆ। ਮਤਲਬ ਇਹ ਤਾਂ ਨੰਗੀ ਅੱਖ ਨਾਲ ਦੇਖਣ ਵਾਲੀ ਗੱਲ ਸੀ ਨਾ, ਕੋਈ ਬਹੁਤੀ ਤੀਖਣ ਬੁੱਧੀ ਦੀ ਲੋੜ ਨਹੀਂ ਸੀ। ਤੇ ਜੇ ਗੁਲਾਮ ਆ ਤਾਂ ਫਿਰ ਗੁਲਾਮੀ ਤੋਂ ਆਜ਼ਾਦੀ ਦਾ ਤਾਂ ਉਹਦਾ ਜਨਮ ਸਿੱਧ ਅਧਿਕਾਰ ਹਰ ਕੌਮ ਦਾ ਹੀ ਹੈਗਾ। ਇੰਨਾ ਚਿਰ ਕਿਉਂ ਲਿਆ? ਸੋ ਉਹੀ ਗੱਲ ਜਿਵੇਂ ਰਵਿੰਦਰਨਾਥ ਟੈਗੋਰ ਨੇ ਲਿਖਿਆ ਸੀ ਕਿ ਸ਼ਾਇਦ ਸਾਨੂੰ ਜਲ੍ਹਿਆਂਵਾਲੇ ਬਾਗ਼ ਦੀ ਲੋੜ ਸੀ। ਜਲ੍ਹਿਆਂਵਾਲੇ ਬਾਗ਼ ਨੇ ਸੁਰਤ ਨੂੰ ਹਲੂਣਾ ਦਿੱਤਾ ਤੇ ਜਦੋਂ ਫਿਰ ਪੂਰੀ ਆਜ਼ਾਦੀ ਦਾ ਪ੍ਰੋਗਰਾਮ ਲਿਆਂਦਾ ਕਾਂਗਰਸ ਪਾਰਟੀ ਨੇ, ਚਲੋ ਜਿਹੋ ਜਿਹਾ ਵੀ ਸੀ ਆਪਾਂ ਉਸ ਗੱਲ 'ਚ ਨਾ ਜਾਈਏ, ਪਰ ਕਾਂਗਰਸ ਪਾਰਟੀ ਵੀ ਪਹਿਲਾਂ ਸਿਰਫ ਅੰਸ਼ਕ ਮੰਗਾਂ ਹੀ ਰੱਖਦੀ ਰਹੀ ਸੀ। ਪੂਰੀ ਆਜ਼ਾਦੀ ਦੀ ਬਜਾਏ ਡੋਮੀਨੀਅਨ ਸਟੇਟਸ, ਕਿ ਉਹਨਾਂ ਦੀ ਪੰਜਾਲੀ ਗਲ 'ਚ ਪਾ ਕੇ ਹੀ ਥੋੜ੍ਹੀ ਜਿਹੀ ਖੁੱਲ੍ਹ ਲੈਣ ਦੀ ਗੱਲ ਕਰਦੀ ਆਈ ਸੀ। ਸੋ ਮੇਰਾ ਕਹਿਣ ਤੋਂ ਉਹੀ ਭਾਵ ਜਿਹੜਾ ਹੈਗਾ ਕਿ ਇੱਕ ਤਾਂ ਕੌਮ ਦੇ ਕਾਫੀ ਹਿੱਸੇ ਦੇ ਉਹਦੇ ਮਨ ਤਿਆਰ ਹੋ ਚੁੱਕੇ ਹੋਣ ਜਿਨ੍ਹਾਂ ਨੇ ਲੜਨਾ ਹੈ।